ਸਵਾਗਤ ਹੈ ਜੀ HOSHIARPURnews ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ chetankashyap। ਤਾਂ ਅੱਜ ਇੱਕ ਵਾਰ ਮੁੜ ਤੋਂ ਗੱਲ ਕਰਾਂਗੇ nagar nigam hoshiarpur, ਜਿਸ ਨੂੰ ਕਿ ਹੁਸ਼ਿਆਰਪੁਰ ਦੀ ਮਿੰਨੀ ਵਿਧਾਨ ਸਭਾ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ, ਕਿਉਂਕਿ ਹੁਸ਼ਿਆਰਪੁਰ ਦੇ ਜਿਹੜੇ ਬਹੁਤਾਤ ਗਿਣਤੀ ਦੇ ਵਿੱਚ ਵਿਕਾਸ ਕਾਰਜ ਨੇ, ਖਾਸ ਕਰ ਇਹ ਸ਼ਹਿਰੀ ਏਰੀਏ ਦੇ, ਉਹ nagar nigam ਤੇ ਡਿਪੈਂਡ ਹੁੰਦੇ ਨੇ। ਤਾਂ ਅੱਜ ਇਹ ਹੁਸ਼ਿਆਰਪੁਰ ਦੇ 50 ਵਾਰਡਾਂ ਦੇ ਕੌਂਸਲਰਾਂ ਦੀ ਇੱਕ ਮੀਟਿੰਗ, ਜਿਸ ਨੂੰ ਅਸੀਂ ਹਾਊਸ ਦੀ ਮੀਟਿੰਗ ਵੀ ਕਹਿ ਦਿੰਦੇ ਹਾਂ, ਇਹ nagar nigam ਦੇ ਮੀਟਿੰਗ ਹਾਲ ਦੇ ਵਿੱਚ ਹੋਣੀ ਸੀ। ਪਰੰਤੂ ਇੱਕ ਬੜਾ ਦਿਲਚਸਪ ਮਾਮਲਾ ਸਾਹਮਣੇ ਆਇਆ ਹੈ, ਜੋ ਅਦਾਰਾ HoshiarpurNews ਦੇ ਹੱਥ ਇੱਕ ਚਿੱਠੀ ਲੱਗੀ ਹੈ, ਜਿਸ ਵਿੱਚ ਮੀਟਿੰਗ ਨੂੰ ਕੈਂਸਲ ਕਰਵਾਉਣ ਦੇ ਲਈ ਇੱਕ ਇਹ ਮੰਗ ਪੱਤਰ ਹੈ ਕਹਿ ਲਓ ਆਪਾਂ, ਜਾਂ ਇੱਕ ਪੱਤਰ ਹੈ ਜਿਹੜਾ ਉਹ nagar nigam ਦੇ ਕਮਿਸ਼ਨਰ ਦੇ ਤੱਕ ਪਹੁੰਚਿਆ। ਅਕਸਰ ਆਪਾਂ ਵੇਖਦੇ ਹਾਂ ਕਿ ਮੀਟਿੰਗਾਂ ਨੂੰ ਕੈਂਸਲ ਕਰਵਾਉਣ ਦਾ ਜਿਹੜਾ ਸਿਲਸਿਲਾ ਉਹ ਵਿਰੋਧੀ ਧਿਰਾਂ ਵੱਲੋਂ ਕੀਤਾ ਜਾਂਦਾ ਹੈ, ਪਰੰਤੂ ਦਿਲਚਸਪ ਗੱਲ ਕੀ ਹੈ ਕਿ ਹੁਸ਼ਿਆਰਪੁਰ nagar nigam ਦੀ ਮੀਟਿੰਗ ਨੂੰ ਕੈਂਸਲ ਕਰਵਾਉਣ ਦੇ ਲਈ ਜੇਕਰ ਕੋਈ ਮੰਗ ਪੱਤਰ ਕਮਿਸ਼ਨਰ ਤੱਕ ਪਹੁੰਚਿਆ ਹੈ, ਨਾ ਤਾਂ ਉਹ ਵਿਰੋਧੀ ਧਿਰ ਦੇ ਕੌਂਸਲਰਾਂ ਨੇ ਦਿੱਤਾ ਹੈ, ਨਾ ਹੀ ਉਹ ਭਾਰਤੀ ਜਨਤਾ ਪਾਰਟੀ ਦੇ ਕੌਂਸਲਰਾਂ ਨੇ ਦਿੱਤਾ ਹੈ ਤੇ ਨਾ ਹੀ ਕਿਸੇ ਹੋਰ ਪਾਰਟੀ ਦੇ, ਬਲਕਿ ਉਹ ਖੁਦ ਪੰਜਾਬ ਦੀ ਹੀ ਸੱਤਾਧਾਰੀ ਪਾਰਟੀ ਯਾਨੀ ਕਿ aam adami party ਦੀ ਸਰਕਾਰ ਦੇ ਨਾਲ ਸੰਬੰਧਿਤ ਕੌਂਸਲਰਾਂ ਵੱਲੋਂ ਬਕਾਇਦਾ ਮੰਗ ਪੱਤਰ ਤੇ ਆਪਣੀਆਂ ਮੋਹਰਾਂ ਲਾ ਕੇ, ਆਪਣੇ ਸਾਈਨ ਕਰਕੇ, ਦਸਤਖਤ ਕਰਕੇ ਜਿਹੜਾ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ ਤੇ ਜਿਸ ਦੇ ਵਿੱਚ ਵਿਸ਼ਾ ਲਿਖਿਆ ਗਿਆ ਏਜੰਡਾ ਅਤੇ ਮੀਟਿੰਗ ਕੈਂਸਲ ਕਰਵਾਉਣ ਸੰਬੰਧੀ। ਸੋ ਸਭ ਤੋਂ ਪਹਿਲਾਂ ਉਹ letter, ਜੋ ਚਿੱਠੀ ਆ, ਉਹ ਇਹ ਅਦਾਰਾ HoshiarpurNews ਤੇ ਹੱਥ ਲੱਗੀ ਹੈ, ਉਹ ਤੁਹਾਡੇ ਨਾਲ ਮੈਂ ਪੜ੍ਹ ਕੇ ਸਾਂਝੀ ਕਰ ਦਿੰਦਾ ਤੇ ਨਾਲ ਦੇ ਨਾਲ ਉਹ ਸਕਰੀਨ ਤੇ ਅਸੀਂ ਤੁਹਾਨੂੰ ਉਹ ਚਿੱਠੀ ਵੀ ਦਿਖਾ ਰਹੇ ਹਾਂ। ਤੇ ਸ਼ੁਰੂਆਤ ਵਿੱਚ ਲਿਖਿਆ ਹੁੰਦਾ, ਸੇਵਾ ਵਿਖੇ ਕਮਿਸ਼ਨਰ ਸਾਹਿਬ, ਮਿਊਨਿਸਪਲ ਕਾਰਪੋਰੇਸ਼ਨ ਹੁਸ਼ਿਆਰਪੁਰ। ਵਿਸ਼ਾ ਲਿਖਿਆ ਜਾਂਦਾ ਏਜੰਡਾ ਅਤੇ ਮੀਟਿੰਗ ਕੈਂਸਲ ਕਰਵਾਉਣ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਅਸੀਂ ਸਮੂਹ ਕੌਂਸਲਰਾਂ ਨੂੰ ਜੋ ਏਜੰਡਾ ਫਾਈਲ ਮਿਤੀ 12/8/2025 ਬਾਰੇ ਸਮੂਹ ਏਜੰਡਿਆਂ ਤੇ ਇਤਰਾਜ਼ ਹੈ, ਜੋ ਮੀਟਿੰਗ 13 ਅਗਸਤ 2025 ਨੂੰ ਸਮਾਂ ਸਵੇਰ 11 ਵਜੇ ਸਵਾਮੀ ਵਿਵੇਕਾਨੰਦ ਮਿਊਨਿਸਪਲ ਭਵਨ ਹੁਸ਼ਿਆਰਪੁਰ ਵਿਖੇ ਹੋਣੀ ਨਿਸ਼ਚਿਤ ਹੋਈ ਹੈ, ਉਸ ਮੀਟਿੰਗ ਨੂੰ ਕੈਂਸਲ ਕਰਨ ਦੀ ਕਿਰਪਾਲਤਾ ਕੀਤੀ ਜਾਵੇ ਜੀ, ਆਪ ਜੀ ਦੀ ਬਹੁਤ ਮਿਹਰਬਾਨੀ ਹੋਵੇਗੀ। ਤੇ ਇਹਦੇ ਵਿੱਚ 15 ਐਮਸੀਆਂ ਨੇ ਸਾਈਨ ਕੀਤੇ ਨੇ ਤੇ ਸਾਰੇ ਜਿਹੜੇ ਕੌਂਸਲਰ ਨੇ ਜਾਂ ਐਮਸੀ ਸਾਹਿਬਾਨ ਨੇ, ਨਾ ਤਾਂ ਉਹ ਕਾਂਗਰਸ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ ਤੇ ਨਾ ਹੀ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਸੰਬੰਧਿਤ ਨੇ, ਬਲਕਿ ਇਹ ਸਾਰੇ ਦੇ ਸਾਰੇ ਕੌਂਸਲਰ ਨੇ ਜਿਹੜੇ ਉਹ aam adami party ਦੇ ਨਾਲ ਹੀ ਸੰਬੰਧ ਰੱਖਦੇ ਨੇ। ਸੋ ਦੇਖੋ ਕਿੰਨਾ ਦਿਲਚਸਪ ਮੁੱਦਾ ਇਹ ਕਿ aam adami party ਦੇ ਕੌਂਸਲਰ ਹੀ ਆਪਣੀ ਸਰਕਾਰ ਦੇ ਵਿੱਚ ਹੁੰਦਿਆਂ ਹੋਇਆਂ ਮੀਟਿੰਗ ਨੂੰ ਅਤੇ ਏਜੰਡੇ ਨੂੰ ਕੈਂਸਲ ਕਰਵਾਉਣ ਦੇ ਲਈ ਮੰਗ ਪੱਤਰ ਅੱਜ ਇੱਕ ਚਿੱਠੀ ਹੈ ਜਿਹੜੀ ਉਹ ਕਮਿਸ਼ਨਰ ਸਾਹਿਬ ਨੂੰ ਦੇ ਰਹੇ ਆ। ਤਾਂ ਮੇਰੀ aam adami party ਦੇ ਹੀ ਕੁਝ ਕੌਂਸਲਰ ਸਾਹਿਬਾਨਾਂ ਦੇ ਨਾਲ ਗੱਲਬਾਤ ਵੀ ਹੋਈ ਹੈ, ਜਿਨ੍ਹਾਂ ਨੇ ਆਪਣਾ ਨਾਮ ਨਾ ਦੱਸਣ ਦੀ ਸ਼ਰਤ ਤੇ ਦੱਸਿਆ ਕਿ ਏਜੰਡੇ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਨੇ ਜਿਨ੍ਹਾਂ ਤੇ ਵਿਰੋਧੀ ਧਿਰਾਂ ਨੂੰ ਇਤਰਾਜ਼ ਤਾਂ ਹੁੰਦਾ ਹੀ ਹੈ, ਕਿਉਂਕਿ ਉਹਨਾਂ ਦਾ ਕਹਿਣਾ ਕਿ ਵਿਰੋਧੀ ਧਿਰਾਂ ਨੂੰ ਚੰਗੇ ਕੰਮ ਦੇ ਵਿੱਚ ਵੀ ਇਤਰਾਜ਼ ਹੁੰਦਾ ਹੈ। ਸੋ ਸੁਭਾਵਿਕ ਹੈ, ਆਮ ਤੌਰ ਤੇ ਆਪਾਂ ਵੇਖਦੇ ਵੀ ਹਾਂ ਵਿਰੋਧੀ ਧਿਰਾਂ ਨੂੰ, ਕਿਉਂਕਿ ਮੀਡੀਆ ਦੇ ਵਿੱਚ ਰਹਿਣ ਦਾ ਇੱਕ ਮੁੱਦਾ ਉਹਨਾਂ ਨੂੰ ਚਾਹੀਦਾ ਹੁੰਦਾ ਹੈ। ਪਰੰਤੂ aam adami party ਜਿਨ੍ਹਾਂ ਦੀ ਆਪਣੀ ਸਰਕਾਰ ਹੈ, ਆਪਣਾ ਮੇਅਰ ਹੈ, ਆਪਣੇ ਅਫਸਰ ਨੇ, ਆਪਣੀ ਹੀ ਪਾਰਟੀ ਦਾ mla ਹੁਸ਼ਿਆਰਪੁਰ ਦੇ ਵਿੱਚ ਹੁੰਦਿਆਂ ਹੋਇਆਂ ਇਹ ਕਦਮ ਕਿਉਂ ਚੁੱਕਣਾ ਪਿਆ? ਆਖਰਕਾਰ ਕੀ ਨੌਬਤ ਆ ਗਈ ਕਿ aam adami party ਦੇ ਕੌਂਸਲਰਾਂ ਨੂੰ ਹੀ ਇਹ ਮੁੱਦਾ ਜਿਹੜਾ ਉਹ ਚੁੱਕਣਾ ਪਿਆ ਹੈ ਮੀਟਿੰਗ ਕੈਂਸਲ ਕਰਵਾਉਣ ਦੇ ਲਈ? ਤਾਂ ਉਹਨਾਂ ਦਾ ਕਹਿਣਾ ਹੈ ਕਿ ਏਜੰਡੇ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਕੰਮ ਹੈ ਜਿਨ੍ਹਾਂ ਤੇ ਉਹਨਾਂ ਨੂੰ ਸਖਤ ਇਤਰਾਜ਼ ਹੈ, ਜਿਨ੍ਹਾਂ ਦੇ ਵਿੱਚ ਮੋਟੇ-ਮੋਟੇ ਦੋ ਚਾਰ ਕੰਮ ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਕ ਉਹ ਕਹਿੰਦੇ ਨੇ ਕਿ ਸਥਾਨਕ ਘੰਟਾ ਘਰ ਤੋਂ ਲੈ ਕੇ ਸੈਸ਼ਨ ਚੌਂਕ ਤੱਕ 5 ਫੁੱਟ ਦਾ ਇੱਕ ਫੁੱਟ ਰੈਸਟ ਬਣੇਗਾ, ਫੁੱਟਪਾਥ ਬਣਨ ਜਾ ਰਿਹਾ ਹੈ, ਜਦ ਕਿ ਉਸ ਦੀ ਬਿਲਕੁਲ ਵੀ ਲੋੜ ਨਹੀਂ ਹੈ, ਕਿਉਂਕਿ ਇਸ ਮਾਰਗ ਤੇ ਜਿਹੜੀ ਉਹ ਆਵਾਜਾਈ ਹੈ ਜਾਂ ਰਾਹਗੀਰ ਆ, ਸ਼ਹਿਰੀ ਆ, ਵੱਡੀ ਗਿਣਤੀ ਦੇ ਵਿੱਚ ਰੋਜ਼ਾਨਾ ਦੀ ਉੱਥੋਂ ਗੁਜ਼ਰਦੇ ਨੇ, ਤਾਂ ਹਰ ਵਕਤ ਉੱਥੇ ਜਾਮ ਦਾ ਸਾਹਮਣਾ ਵੀ ਜਿਹੜਾ ਆਮ ਲੋਕਾਂ ਨੂੰ ਕਰਨਾ ਪੈ ਰਿਹਾ, ਇਸ ਤੇ ਵੀ ਇਤਰਾਜ਼ ਹੈ। ਤੇ ਦੂਜਾ ਇਤਰਾਜ਼ ਇਹ ਹੈ ਕਿ ਇੱਕ nagar nigam hoshiarpur ਇੱਕ ਮਸ਼ੀਨ ਖਰੀਦਣ ਜਾ ਰਿਹਾ ਹੈ। ਉਸ ਮਸ਼ੀਨ ਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਦਾ ਕਿ ਜੋ ਮਸ਼ੀਨ nagar nigam ਖਰੀਦਣ ਜਾ ਰਿਹਾ ਹੈ, ਇਹ ਸੈਨੇਟਰੀ ਸ਼ਾਖਾ ਦੀ ਮੰਗ ਅਨੁਸਾਰ ਸ਼ਹਿਰ ਦੀਆਂ ਵੱਖ-ਵੱਖ ਮੇਨ ਸੜਕਾਂ ਦੀ ਰੋਡ ਸਵੀਪਿੰਗ ਮਸ਼ੀਨਾਂ ਨਾਲ ਸਫਾਈ ਕਰਵਾਉਣ ਲਈ 3 ਸਾਲ ਲਈ ਤਖਮੀਨਾ ਤਿਆਰ ਕੀਤਾ ਗਿਆ, ਭਾਵ ਐਸਟੀਮੇਟ ਤਿਆਰ ਕੀਤਾ ਗਿਆ, ਜਿਸ ਦੀ ਅਨੁਮਾਨਿਤ ਲਾਗਤ 4,08,87,797 ਰੁਪਏ ਜਿਹੜੀ ਉਹ ਰੱਖੀ ਗਈ ਹੈ 3 ਸਾਲਾਂ ਦੇ ਲਈ। ਤੇ ਆਖਿਰ ਦੇ ਵਿੱਚ ਇੱਕ ਲਾਈਨ ਲਿਖਿਆ ਗਿਆ ਕਿ ਕੰਮ ਵਿੱਚ 3 ਸਾਲ ਲਈ ਪ੍ਰੋਵੀਜ਼ਨ ਲਈ ਗਈ ਹੈ, ਜੋ ਕਿ ਅਗਲੇ ਹੋਰ 2 ਸਾਲਾਂ ਤੱਕ ਮੌਕੇ ਦੀਆਂ ਜ਼ਰੂਰਤਾਂ ਅਨੁਸਾਰ ਵਧਾਇਆ ਜਾ ਸਕਦਾ ਹੈ। ਤਾਂ ਹੁਣ ਇਹ aam adami party ਦੇ ਕੌਂਸਲਰ ਹੀ ਆਪਣੇ ਮੂੰਹੋਂ ਕਹਿ ਰਹੇ ਨੇ, ਵਿਰੋਧੀ ਧਿਰ ਦੇ ਤਾਂ ਕਹਿ ਰਹੇ ਨੇ, ਕਈਆਂ ਨੇ ਤਾਂ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਵੀ ਜਿਹੜਾ ਸ਼ੇਅਰ ਕੀਤਾ ਹੋਇਆ ਕਿ ਜਿਹੜੀ ਮਸ਼ੀਨ 70 ਤੋਂ 80 ਲੱਖ ਰੁਪਏ ਦੀ ਅਨੁਮਾਨਤ ਦੇ ਨਾਲ ਇਹ nagar nigam hoshiarpur ਖਰੀਦ ਸਕਦਾ, ਤਾਂ ਫਿਰ ਉਹਦੇ ਲਈ 4 ਕਰੋੜ 8 ਲੱਖ ਰੁਪਏ ਤੋਂ ਵਧੇਰੇ ਦੀ ਰਾਸ਼ੀ ਹੈ ਜਿਹੜੀ ਉਹ ਰਾਖਵੀਂ ਰੱਖੀ ਗਈ ਹੈ। ਤੇ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜਾ ਕਰਦਾ ਹੈ ਕਿ ਇਹ ਇਤਰਾਜ਼ ਹੈ ਉਹਨਾਂ ਨੂੰ। ਤੇ ਦੂਜਾ ਇੱਕ ਸਭ ਤੋਂ ਅਹਿਮ ਵਿਸ਼ਾ ਹੋਰ ਹੈ, ਅਕਸਰ ਆਪਾਂ ਵੇਖਦੇ ਹਾਂ ਕਿ ਅਸੀਂ ਵੀ ਆਪਣੇ ਘਰਾਂ ਦਾ ਹਾਊਸ ਟੈਕਸ ਜਮ੍ਹਾਂ ਕਰਵਾਉਂਦੇ ਹਾਂ, ਪ੍ਰੋਪਰਟੀ ਟੈਕਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਵਾਟਰ ਐਂਡ ਸੀਵਰੇਜ ਦੇ ਜਿਹੜੇ ਉਹ ਬਿੱਲ ਹੁੰਦੇ ਨੇ, issue and renew trade licence, street vendor registration and payment, any other payment collection, ਤੇ ਇਸ ਤੋਂ ਇਲਾਵਾ ਹੋਰ ਵੀ ਇਹ ਦੋ ਤਰ੍ਹਾਂ ਦੇ ਜਿਹੜੇ ਉਹ ਟੈਕਸ ਦੇ ਰੂਪ ਵਿੱਚ ਜੋ ਆਮ ਸ਼ਹਿਰੀ ਆ nagar nigam ਨੂੰ ਅਦਾ ਕਰਦੇ ਨੇ, ਤੇ ਉਹਨਾਂ ਦੇ ਲਈ nagar nigam hoshiarpur ਆ ਜਿਹੜਾ ਕਿਸੇ ਪ੍ਰਾਈਵੇਟ ਫਰਮ ਨੂੰ ਜਾਂ ਪ੍ਰਾਈਵੇਟ ਕੰਪਨੀ ਨੂੰ ਜਿਹੜਾ ਉਹ ਠੇਕਾ ਦੇਣ ਜਾ ਰਿਹਾ। ਤਾਂ ਇਸ ਪ੍ਰਾਈਵੇਟੇਸ਼ਨ ਦੇ ਵਿਰੋਧ ਵਿੱਚ ਵੀ ਉਹਨਾਂ ਵੱਲੋਂ ਇਸ ਤੇ ਵੀ ਜਿਹੜਾ ਸਖਤ ਇਤਰਾਜ਼ ਆ ਜਿਹੜਾ ਵਿਰੋਧੀ ਧਿਰਾਂ ਨੂੰ ਤਾਂ ਹੈਗਾ, ਤਾਂ aam adami party ਦੇ ਕੌਂਸਲਰਾਂ ਨੂੰ ਵੀ ਹੈ। ਤਾਂ ਇਹਦੇ ਸਮੇਤ ਕਹਿੰਦੇ ਹੋਰ ਵੀ ਬਹੁਤ ਸਾਰੇ ਇਤਰਾਜ਼ ਨੇ। ਹਾਲਾਂਕਿ ਅਜੇ ਤੱਕ ਮੇਰੇ ਹੱਥ ਏਜੰਡੇ ਦੀ ਕਾਪੀ ਹੈ ਜਿਹੜੀ ਉਹ ਪੂਰੀ ਤਰ੍ਹਾਂ ਦੇ ਨਾਲ ਨਹੀਂ ਲੱਗੀ ਹੈ। ਤਾਂ ਦੋ ਕੁ ਗੱਡੀਆਂ nagar nigam ਖਰੀਦਣ ਜਾ ਰਿਹਾ ਹੈ, ਇਹ ਵੱਖ-ਵੱਖ ਵਿਭਾਗਾਂ ਦੇ ਲਈ ਕਹਿ ਲਓ ਜਾਂ ਅਫਸਰਾਂ ਦੇ ਲਈ ਕਹਿ ਲਓ, ਬਲੈਰੋ ਗੱਡੀਆਂ ਕਹਿੰਦੇ ਟੌਪ ਮਾਡਲ ਖਰੀਦਣੀਆਂ, 30 ਕੁ ਲੱਖ ਰੁਪਏ ਉਸ ਦੇ ਲਈ ਜਿਹੜੇ ਉਹ ਰੱਖੇ ਗਏ ਨੇ। ਤਾਂ ਇਹਨਾਂ ਸਾਰੀਆਂ ਤਮਾਮ ਗੱਲਾਂ ਤੇ ਜਿਹੜਾ ਇਤਰਾਜ਼ ਹੈ ਉਹਨਾਂ ਵੱਲੋਂ ਖੜਾ ਕੀਤਾ ਜਾ ਰਿਹਾ, ਤੇ ਇਤਰਾਜ਼ ਖੜਾ ਕਰਨਾ ਬਣਦਾ ਵੀ ਹੈ। ਤਾਂ ਮੈਂ ਤਾਂ ਸਲਾਮ ਕਰਾਂਗਾ ਅਜਿਹੇ ਕੌਂਸਲਰਾਂ ਨੂੰ ਜਿਹੜੇ ਆਪਣੀ ਹੀ ਸਰਕਾਰ ਦੇ ਹੁੰਦੇ ਆਪਣੀ ਪਾਰਟੀ ਹੁੰਦਿਆਂ nagar nigam ਤੇ ਆਪਣੇ ਅਫਸਰਾਂ ਤੇ ਜਿਹੜੇ ਉਹ ਸਵਾਲ ਖੜ੍ਹੇ ਕਰ ਰਹੇ ਨੇ। ਤਾਂ ਹੁਣ ਜਿਹੜੀ ਅੱਜ ਦੀ ਮੀਟਿੰਗ ਆ, ਇਹਨਾਂ ਕਾਰਨਾਂ ਨੂੰ ਕਰਕੇ ਉਹ ਕੈਂਸਲ ਕਰ ਦਿੱਤੀ ਗਈ ਆ। ਸੋ ਹੋਰ ਵੀ ਬਹੁਤ ਸਾਰੇ ਕੌਂਸਲਰ ਨੇ, ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਵਿਰੋਧੀ ਧਿਰਾਂ ਦੇ ਕੌਂਸਲਰਾਂ ਨੂੰ ਵੀ, ਐਮਸੀ ਸਾਹਿਬਾਨਾਂ ਨੂੰ ਵੀ ਇਹਨਾਂ ਤੇ ਇਤਰਾਜ਼ ਸੀ, ਪਰੰਤੂ ਇੱਕ ਜਿਹੜੀ ਇੱਕ ਮਿਸਾਲ ਕਾਇਮ ਕੀਤੀ ਹੈ aam adami party ਦੇ ਉਹਨਾਂ ਜੁਝਾਰੂ ਐਮਸੀ ਸਾਹਿਬਾਨਾਂ ਨੇ, ਜਿਹੜੇ ਸੱਚਮੁੱਚ ਮੈਨੂੰ ਲੱਗਦਾ ਹੈ ਕਿ ਉਹ ਸ਼ਹਿਰ ਦਾ ਵਿਕਾਸ ਚਾਹੁੰਦੇ ਨੇ। ਇੱਥੋਂ ਤੱਕ aam adami party ਦੇ ਕੌਂਸਲਰ ਸਾਹਿਬਾਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਇਹ ਬੇਫਜ਼ੂਲੀ ਖਰਚੇ ਆ ਜਿਹੜੇ nagar nigam ਕਰਨ ਜਾ ਰਿਹਾ ਹੈ, ਤੇ ਉਸ ਤੋਂ ਇਲਾਵਾ ਜਿਹੜੇ ਮੁਹੱਲਿਆਂ ਦੇ ਵਿੱਚ ਕੰਮ ਰਹਿੰਦੇ ਨੇ, ਉਹ ਕਹਿੰਦੇ ਸਾਡੇ ਆਪਣੇ ਵਾਰਡਾਂ ਦੇ ਵਿੱਚ ਕੰਮ ਰਹਿੰਦੇ ਨੇ, ਚਾਹੇ ਉਹ ਸੀਵਰੇਜ ਦਾ ਹੈ, ਚਾਹੇ ਉਹ ਵਾਟਰ ਸਪਲਾਈ ਦਾ ਹੈ, ਚਾਹੇ ਸਟਰੀਟ ਲਾਈਟਾਂ ਦਾ ਹੈ, ਤਾਂ ਇਹਨਾਂ ਕੰਮਾਂ ਤੇ ਪੈਸੇ ਖਰਚਣ ਦੀ ਬਜਾਏ nagar nigam ਹੈ ਉਹ ਕਹਿੰਦੇ ਕਿ ਬੇਫਜ਼ੂਲੀ ਖਰਚੇ ਉਹ ਜਿਹੜਾ ਕਰ ਰਿਹਾ। ਸੋ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ nagar nigam ਦੇ ਜਿਹੜੀ ਐਮਸੀ ਸਾਹਿਬਾਨਾਂ ਦੀ ਹਾਊਸ ਦੀ ਮੀਟਿੰਗ ਹੈ ਉਹ ਹੁਣ ਕਦੋਂ ਹੁੰਦੀ ਹੈ। ਤਾਂ ਹੁਣ ਵੇਖਣਾ ਹੋਵੇਗਾ। ਸਭ ਤੋਂ ਅਹਿਮ ਗੱਲ ਆਖਿਰ ਦੇ ਵਿੱਚ ਮੈਂ ਕਹਿਣਾ ਚਾਹੁੰਦਾ, aam adami party ਦੇ ਐਮਸੀ ਸਾਹਿਬਾਨਾਂ ਦਾ ਇੱਥੋਂ ਤੱਕ ਕਹਿਣਾ ਕਿ ਇਹ ਸਿਰਫ ਮੀਟਿੰਗ ਕੈਂਸਲ ਕਰਵਾਉਣ ਦੇ ਲਈ ਉਹਨਾਂ ਵੱਲੋਂ ਇਹ ਪੱਤਰ ਆ ਜਿਹੜਾ ਕਮਿਸ਼ਨਰ ਸਾਹਿਬ ਨੂੰ ਨਹੀਂ ਦਿੱਤਾ ਗਿਆ, ਬਲਕਿ ਪੂਰੇ ਦਾ ਪੂਰਾ ਏਜੰਡਾ ਕੈਂਸਲ ਕਰਵਾਉਣ ਦੇ ਲਈ, ਬਲਕਿ ਮੁੱਢ ਕਦੀਮ ਤੋਂ ਰੱਦ ਕਰਵਾਉਣ ਲਈ, ਸਿਰੇ ਤੋਂ ਖਾਰਜ ਕਰਵਾਉਣ ਲਈ ਇਹ ਮੰਗ ਪੱਤਰ ਹੈ ਜਾਂ ਚਿੱਠੀ ਹੈ ਜਿਹੜੀ ਹੈ ਕਮਿਸ਼ਨਰ ਸਾਹਿਬਾਨ ਨੂੰ ਦਿੱਤੀ ਗਈ ਹੈ। ਸੋ ਹੁਣ ਵੇਖਣਾ ਹੋਵੇਗਾ ਕਿ nagar nigam hoshiarpur ਇਸ ਚਿੱਠੀ ਤੇ ਕੀ ਗੌਰ ਫਰਮਾਉਂਦਾ ਹੈ। ਸੋ ਬਹੁਤ ਬਹੁਤ ਧੰਨਵਾਦ ਜੀ।